ਹਾਂਜੀ, ਮੇਰੀ ਕੀ ਔਕਾਤ, ਸਭ ਉਸ ਦਾ ਕਮਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਅਦਬ ਮਾਨ ਵੀਰਾ, ਇੱਕ ਟੀਵੀ ਵੀਰੇ ਦਾ ਚੈਨਲ ਆ। ਤਕਰੀਬਨ 1 ਸਾਲ ਤੋਂ ਗੱਲ ਚੱਲਦੀ ਸੀ ਪੋਡਕਾਸਟ ਦੇ ਲਈ, ਪਰ ਕਦੇ ਸਬੱਬ ਨਹੀਂ ਬਣਿਆ। ਖੈਰ, ਹੁਣ ਪ੍ਰਮਾਤਮਾ ਨੇ ਸਬੱਬ ਬਣਾਇਆ, ਉਹਦਾ ਹੁਕਮ ਹੋਇਆ। ਆਪਣਾ ਪਹਿਲਾ ਪੋਡਕਾਸਟ ਆ ਅਦਬ ਮਾਨ ਵੀਰੇ ਦੇ ਨਾਲ। ਵੀਰੇ ਦਾ ਜਿੰਨਾ ਸੋਹਣਾ ਨਾਮ ਆ, ਉਨੀ ਸੋਹਣੀ ਵੀਰੇ ਦੀ ਰੂਹ ਆ, ਓਨਾ ਸੋਹਣਾ ਇਨਸਾਨ ਆ ਵੀਰਾ। ਸੋ ਜੇ ਮੇਰੇ ਤੋਂ ਕੋਈ ਗਲਤੀ ਹੋਈ ਹੋਵੇ ਤਾਂ ਮਾਫ ਜ਼ਰੂਰ ਕਰਿਓ। ਆਪਾਂ ਤੁਹਾਨੂੰ ਅਕਸਰ ਹੀ ਕਹੀਦਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਨੇ ਜ਼ਿੰਦਗੀ ਬਹੁਤ ਖੂਬਸੂਰਤ ਬਣਾਈ ਆ। ਆਪਾਂ ਦੇਖੋ, ਨਾ ਤਾਂ ਕੋਈ ਬਹੁਤ ਵੱਡੇ ਗੁਣੀ ਗਿਆਨੀ ਆ, ਨਾ ਕੋਈ ਬਹੁਤ ਬੜੇ ਆਪਾਂ ਪੜ੍ਹਾਈਆਂ ਲਿਖਾਈਆਂ ਵਾਲੇ ਆ। ਇੱਕ ਆਮ ਜਿਹੇ ਇਨਸਾਨ ਆ, ਬਸ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੀਤ ਗਾਉਂਦੇ ਆ, ਉਹਦਾ ਨਾਂ ਲੈਂਦੇ ਆ, ਉਹਦੇ ਕਰਕੇ ਤੁਸੀਂ ਸਾਰੇ ਇੰਨਾ ਪਿਆਰ ਸਤਿਕਾਰ ਦਿੰਦੇ ਹੋ। ਤਾਂ ਹੀ ਤੁਹਾਨੂੰ ਕਹੀਦਾ ਕਿ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਵੀਰੇ ਦਾ ਇੱਕ ਚੈਨਲ, ਇੱਕ ਟੀਵੀ, ਉਹਦੇ ਤੇ ਅਕਸਰ ਹੀ ਵੀਰਾ ਪ੍ਰਮਾਤਮਾ ਦੀਆਂ ਗੱਲਾਂ ਕਰਦਾ, ਜ਼ਰੂਰ ਦੇਖਿਓ। ਧੰਨਵਾਦ ਤੁਹਾਡਾ ਸਾਰਿਆਂ ਦਾ, ਜਿਉਂਦੇ ਵਸਦੇ ਰਹੋ।